ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ ਤਾਂ ਚੰਗੀ ਵੈੜ ਆ ਗਈ ਆ ਵੀਰ ਕੋਲੇ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾ ਭਾਜੀ, ਮੇਰਾ ਹਰਮਨ ਜੇ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਫੋਨ ਨੰਬਰ ਵੀਰੇ?
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਭਾਜੀ।
ਚੰਗੇ ਪਸ਼ੂ ਵੀਰੇ ਆ ਗਏ, ਵੱਡੀਆਂ ਮੈਂ
ਚੰਗੇ ਭਾਜੀ, ਦੋ ਝੋਟੀਆਂ ਗੱਭਣਾਂ ਵਾ, ਇੱਕ ਮੈਂਹ ਸੂਈ ਆ, ਇੱਕ ਵੱਛੀ ਗੱਭਣ ਆ।
ਚੰਗੇ ਰਿਕਾਰਡ ਵਾਲੇ, ਠੀਕ ਹੈ ਜੀ।
ਰੇਟ ਛੋਟੇ ਛੋਟੇ। ਪਹਿਲੇ ਨੰਬਰ ਤੇ ਕੱਟਾ ਵਿਖਾ ਲਈਏ।
ਹਾਂਜੀ, ਇਹਦੇ ਬਾਰੇ ਦੱਸਿਓ ਵੀਰੇ।
ਇਹ ਭਾਜੀ ਘਰ ਮੈਂ ਲਾਈ ਅਠਾਰਾਂ ਕਿਲੋ ਦੁੱਧ, ਮੈਂ ਇਹਦਾ ਮਦਰ ਦਾ ਰਿਕਾਰਡ ਆ, ਉਹ ਵੱਜੀ ਜੇ।
ਠੀਕ ਹੈ ਜੀ।
ਜਿਹੜੀ ਮੈਂਹ ਦਾ ਕੱਟਾ ਵਾ ਤੇ ਸਤਾਰਾਂ ਅਠਾਰਾਂ ਮਹੀਨੇ ਵਾਲਾ ਵਾ, ਪਿੱਠ ਪੂੜੇ ਦਾ ਸਾਫ ਹੈ, ਵੇਖ ਲਓ ਭਲਾ ਵੀਰ ਜਾਂਦੇ ਆ ਰੇੜੇ ਲਾਲੇ।
ਚੰਗੇ ਸੀਮਨ ਦਾ ਆ ਗਿਆ ਬੱਚਾ ਹਨਾ ਵੀਰੇ, ਹੈ ਵੀ ਚਾਰੂ ਹਨਾ।
ਹਾਂਜੀ, ਚਾਰੂ ਬੜਾ ਭਾਜੀ ਇਹ।
ਤਾਂ ਵੇਖੋ ਵੀਰੇ, ਚੈੱਕ ਕਰ ਲਿਓ ਫੇਸ ਕੁਆਲਿਟੀ, ਕੱਦ ਕਾਠ, ਤਾਂ ਸੋਹਣਾ ਕੱਟਾ ਵੀਰੇ, ਪਲਿਆ ਪੁਲਿਆ ਵਾ ਵੀਰ ਜਮਾ, ਪਿੱਠ ਪੁੱਠ ਬੜੀ ਆ ਹਨਾ ਕੱਟੇ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ। ਅੱਛਾ ਠੀਕ
ਮਹੀਂ ਤੇ ਮਾਰਦੀ ਆ ਕੈਮਰਾ ਵੀਰ ਜੀ ਮਾੜਾ ਜਿਹਾ, ਵੱਡੀ ਮਹੀਂ ਹੈ ਵੇਖ।
ਠੀਕ ਹੈ ਜੀ। ਵੇਖੋ ਵੀਰੇ, ਠੀਕ ਹੈ, ਇਹ ਮੈਂਹ ਦਾ ਬੱਚਾ ਵੀਰੇ, ਕਿਆ ਬਾਤ ਹੈ, ਚੰਗੇ ਸੀਮਨ ਦੀ ਮੈਂਹ ਵੀਰੇ, ਵੱਡੀ ਮੈਂਹ ਹਨਾ,
ਹਾਂਜੀ ਵੀਰ ਜੀ, ਇਹਦਾ ਜੀ। ਮੈਂ ਪੂਰੀ ਵੱਡੀ ਭਾਜੀ, ਅਠਾਰਾਂ ਲੀਟਰ ਦੁੱਧ ਦਾ ਰਿਕਾਰਡ ਜੇ।
ਕਿਆ ਬਾਤ ਹੈ। ਵੇਖੋ ਵੀਰੇ, ਫੁੱਲ ਕਿੱਡੀ ਵੱਡੀ ਮੈਂਹ ਵੀਰੇ, ਦੁੱਧ ਅਠਾਰਾਂ ਲੀਟਰ ਭਰਿਆ ਇਹਨੇ।
ਹਾਂਜੀ, ਇੱਕ ਮਹੀਨੇ ਦੀ ਕੱਚੀ ਭਾਜੀ, ਜੇ ਕੋਈ ਵੀਰ ਲੈਣ ਦਾ ਚਾਹਵਾਨ ਹੋਵੇ ਇਹ ਵੀ ਦੇ ਦਾਂਗੇ।
ਇਹ ਵੀ ਦੇ ਦੇਣੇ ਆ,
ਹਾਂਜੀ, ਜੇ ਕੋਈ ਵੀਰ ਚੰਗਾ ਸਾਂਭਣ ਵਾਲਾ ਹੋਵੇ।
ਸਾਂਭ ਵਾਲਾ ਵੀਰਾ ਕੋਈ ਹੋਵੇ ਹਨਾ।
ਹਾਂਜੀ
ਤਾਂ ਵੇਖੋ ਵੀਰਿਓ, ਇੱਕ ਵਾਰੀ ਫੇਰ ਦਿਖਾ ਦਿੰਨੇ ਆ, ਵੱਡੀ ਮੈਂਹ, ਇੱਕ ਮਹੀਨਾ ਬਾਕੀ ਆ, ਬਾਕੀ ਖੋਲ ਕੇ ਵੀਰਾ ਵਿਖਾ ਦਿੰਦਾ। ਤਾਂ ਵੀਰੇ ਇਸੇ ਮੈਂਹ ਦਾ ਕੱਟਾ ਹਨਾ, ਚੰਗਾ ਚੰਗੀ ਪਿੱਠ ਪੁੱਠ ਲੱਗੀ ਕੱਟੇ ਨੂੰ ਇਹ।
ਹਾਂਜੀ ਵੀਰ ਜੀ, ਚੰਗਾ ਕੱਦ ਕਾਠ ਚੰਗਾ ਕਰਨਾ ਭਾਜੀ। ਸੱਠ ਹਜ਼ਾਰ ਦਾ ਮਾਲੀ ਬਣੂ ਜਿੱਦਣ ਤਿਆਰ ਹੋ ਗਿਆ।
ਤਾਂ ਵੀਰ ਬਿਲਕੁਲ, ਹੁਣ ਕਿੰਨੇ ਦਾ ਵੀਰੇ?
ਹੁਣ ਮੁੱਲ ਪੰਜੀ ਕਰਦੇ ਜੇ, ਵੀਹ ਦਾ ਦੇ ਦਈਏ, ਪੰਦਰਾਂ ਸੋਲਾਂ ਹਜ਼ਾਰ ਦਾ ਵੀਰ ਜੀ ਤੁਹਾਨੂੰ ਪਤਾ ਦੋ ਨੰਬਰ ਵਾਲੇ ਲਾਉਂਦੇ, ਪਰ ਆਪਾਂ ਉਹਨਾਂ ਨੂੰ ਦੇਣਾ ਨਹੀਂ।
ਨਾ ਨਹੀਂ ਵੀਰੇ, ਪਾਲਿਆ ਹਨਾ,
ਇਹ ਵੀਰ ਜੀ ਰੱਖਣ ਵਾਲਾ ਵੀਰ ਖੜੇ, ਸੋਲਾਂ ਹਜ਼ਾਰ ਚ ਦੋ ਸੌ ਛੋੜ ਕਰ ਦਾਂਗੇ।
ਸੋਲਾਂ ਹਜ਼ਾਰ ਦਾ, ਕਿਆ ਬਾਤ ਹੈ ਜੀ।
ਹਾਂ ਨਹੀਂ,
ਤਾਂ ਵੇਖੋ ਵੀਰੇ, ਸੋਲਾਂ ਹਜ਼ਾਰ ਦਾ ਹੋ ਜੂ, ਹਾਂ ਨਾ ਹੀ ਸਾਂਭਣ ਵਾਲਾ।
ਸਾਡੇ ਕੋਲ ਵੀਰ ਸਾਂਭਣ ਵਾਲਾ ਰੇੜੇ ਭਲਾ ਇਹਨੂੰ ਜਾਂਦਿਆਂ ਲਾ ਦੇ ਕੋ ਵੀਰ।
ਬਿਲਕੁਲ।
ਹਾਂਜੀ
ਵੇਖੋ ਵੀਰੇ, ਬਹੁਤ ਸ਼ਾਨਦਾਰ ਕੱਟਾ ਵਾ, ਸੋਲਾਂ ਹਜ਼ਾਰ ਦਾ, ਦੋ ਸੌ ਛੋਟ ਹੋ ਜੂ। ਤਾਂ ਵੀਰੇ ਬਾਕੀ ਪਸ਼ੂਆਂ ਬਾਰੇ ਦੱਸਣ ਲਈ ਇੱਕ ਵਾਰੀ ਖੋਲ ਕੇ ਵਿਖਾ ਦਈਏ ਮੈਂ ਇਹਨੂੰ।
ਹਾਂਜੀ, ਵਿਖਾ ਦਿੰਦੇ ਵੀਰ ਜੀ।
ਚਲੋ ਜਿੰਨਾ ਵੀਰਾਂ ਦੀ ਡਿਮਾਂਡ ਹੋਊਗੀ ਮਹੀਨਾ ਸਾਂਭ ਸਕਦੇ ਆ, ਵੱਡੀ ਮੈਂਹ ਹਨਾ, ਖਰੀਦ ਕਰਨੀ ਹੋਵੇ ਵੀਰੇ ਨੇ, ਵੀਰੇ ਚੈੱਕ ਕਰ ਲਓ, ਵੱਡੀ ਮੈਂਹ ਚੰਗੇ ਰਿਕਾਰਡ ਵਾਲੀ।
ਹਾਂਜੀ, ਇਹ ਵੀਰ ਜੀ ਉਦਾਂ ਵੇਚਣ ਦਾ ਇਰਾਦਾ ਨਹੀਂ ਆ ਆਪਣਾ ਨਾ, ਥਾਂ ਦੀ ਥੋੜੀ ਪ੍ਰੋਬਲਮ ਹੈ, ਤੁਹਾਨੂੰ ਪਤਾ ਵੇਚਣ ਵਾਲਾ ਕੰਮ ਵਾਰਾ ਖਾਂਦਾ।
ਹਾਂਜੀ ਬਿਲਕੁਲ, ਕਿਆ ਬਾਤ ਹੈ ਵੀਰੇ, ਐ ਮੰਜਾ ਮੁੰਜਾ ਡੈਂਦਾ ਉੱਪਰ, ਫੁੱਲ ਵਜਨ, ਵੱਡੀ ਮੈਂਹ,
ਘਰ ਪਸ਼ੂ ਸਾਰੀ ਦਿਹਾੜੀ ਆਪ ਵੀਰ ਜੀ ਬਾਹਰ ਫਿਰਦੇ ਰਹੀਦਾ, ਡੰਗਰ ਲੱਭਦੇ ਰਹੀਦਾ, ਇਹ ਪਿੱਛੋਂ ਸਾਂਭੀਆਂ ਨਹੀਂ ਜਾਂਦੀਆਂ।
ਕਿਆ ਬਾਤ ਹੈ।
ਚੰਗੀ ਰੀਝ ਨਾਲ ਸਾਂਭੀ,
ਐ ਤਾਂ ਭਾਜੀ ਤੀਜਾ ਸੂਆ ਮੈਂ ਦਾ ਵੀ ਵੀਹ ਤੋਂ ਬਾਹਰ ਮੈਂ ਚੱਲੂਗੀ।
ਚੰਗਾ ਰਿਕਾਰਡ ਭਰੂ ਵੀਰੇ।
ਹਾਂਜੀ ਹਾਂਜੀ।
ਤਾਂ ਵੀਰੇ ਇੱਕ ਰੰਗ ਕਾਲੀ ਆ ਗਈ ਪੂਛ ਤੋਂ ਲੈ ਕੇ ਵੀਰੇ, ਹਨਾ?
ਰਾਤਾਂ ਦੇ ਵੀਰ ਜੀ ਸਾਡਾ ਤਿਆਰ ਕਰਕੇ ਪਾਉਣ ਦਾ ਸੀ, ਤੁਸੀਂ ਕਿਹਾ ਉਹ ਖਾ ਲਏ, ਚਲੋ ਖਾ ਲਾਂਗੇ।
ਆ ਚਲੋ ਕੋਈ ਨਾ, ਜੇ ਕਿ ਕਈ ਵੀਰ ਸਾਂਭ ਲੈਂਦੇ ਆ, ਸੇਵਾ ਕਰਦੇ ਆ। ਤਾਂ ਵੇਖੋ ਵੀਰੇ, ਇੱਕ ਮਹੀਨਾ ਵੀਰ ਜੀ ਨੇ ਕਿਵੇਂ ਦੱਸਤਾ। ਤਾਂ ਵੱਡੀ ਮੈਂ ਜੇ ਕਿਸੇ ਵੀਰ ਸਾਂਭ ਸਕਦਾ ਤਾਂ ਵੀਰੇ ਫੋਨ ਵੀਰ ਨੂੰ ਕਰ ਲਿਓ।
ਬਾਕੀ ਵੀਰ ਜੀ ਮੂੰਹ ਨਾਲ ਕਹਿ ਦੇਈਦਾ, ਗੱਡੀ ਕੱਲੀ ਆਉਂਦੀ ਆ, ਉਹ ਵੀ ਕੱਲੀ ਕਰਮਾਂ ਵਾਲੀ, ਛੋਟੇ ਹਾਥੀ ਤੇ ਜਾਂਦੀ ਨਹੀਂ ਤੇ।
ਨਹੀਂ ਆਉਣ ਵਾਲੀ ਗੱਲ ਬਿਲਕੁਲ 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 ਵੀਰੇ, ਮੰਨਣ ਯੋਗ, ਵਜਨ ਬਹੁਤ ਆ, ਪਲੀ ਬਹੁਤ ਆ।
ਹਾਂਜੀ, ਵੇਖੋ ਪੁੱਠਾ ਲੱਗਾ, ਬਰੀਕੀਆਂ ਵੇਖੋ ਮੈਂ ਦੀਆਂ ਜੈਡ ਬਲੈਕ।
ਤਾਂ ਵੀਰੇ ਇਹਦਾ ਮੁੱਲ ਫਿਰ ਫੋਨ ਤੇ ਕਰਨਾ
ਫੋਨ ਤੇ ਵੀਰ ਜੀ ਕੱਚੀ ਦੇ ਹਿਸਾਬ ਨਾਲ ਹੁਣ ਕਰ ਲਾਂਗੇ, ਨਹੀਂ ਤੇ ਆਪਾਂ ਤਿਆਰ ਕਰਕੇ ਮੈਂ ਵੇਚਣੀ ਹੈ।
ਆ, ਨਹੀਂ ਤੇ ਤਿਆਰ ਹੋ ਕੇ ਫਿਰ ਵਿਕਦੀ ਹਨਾ।
ਹਾਂਜੀ ਭਾਜੀ।
ਤਾਂ ਵੇਖੋ ਵੀਰੇ, ਬਾਕੀ ਤੁਸੀਂ ਕਰ ਲਿਓ ਫੋਨ ਵੀਰ ਨੂੰ। ਤਾਂ ਹਾਂ ਵੀਰੇ, ਪਹਿਲੇ ਨੰਬਰ ਵਾਲੀ ਇਹਦੇ ਬਾਰੇ ਦੱਸੀ ਆ।
ਹਾਂਜੀ ਵੀਰ ਜੀ, ਪਹਿਲਾ ਸੂਆ ਝੋਟੀ ਦਾ, ਪੰਜ ਥਣੀ ਮੈਂ ਜੇ ਵੇਖ ਲਓ, ਪਹਿਲਾ ਸੂਆ ਵਾ, ਥਣ ਵੇਖ ਲਓ ਨੋਕ ਵਾਲਾ।
ਪਹਿਲਾ ਸੂਆ, ਪੰਜ ਥਣੀ ਆ, ਨੌ ਕਲਾ।
ਹਾਂਜੀ, ਕਰਮਾਂ ਵਾਲੀ ਭਾਜੀ, ਪੰਜ ਥਣੀ ਤੇ ਦੋ ਥਣੀ ਮੈਂ ਨਹੀਂ ਭਾਜੀ ਆਪਾਂ ਛੱਡੀ ਦੀ।
ਅੱਛਾ ਅੱਛਾ ਜੀ।
ਕਰਮਾਂ ਨਾਲ ਤੁਹਾਨੂੰ ਪਤਾ ਭਾਜੀ ਲੱਭਦੀ ਆ, ਭਲਾ ਦੋ ਹਜ਼ਾਰ ਮਹਿੰਗੀ ਹੋਏ ਭਲਾ ਸਸਤੀ।
ਤਾਂ ਛੱਡਣੀ ਪਰ ਚੰਗੀ ਪਹੁੰਚ ਕੇ ਖਰੀਦ ਕਰਨੀ ਕਰਨੀ ਆ, ਦੋ ਥਣੀ ਤੇ ਪੰਜ ਥਣੀ ਦੀ।
ਪਿੱਛੋਂ ਲੇਵਾ ਲੂਆ ਵਿਖਾ ਲਓ, ਪਿੱਠ ਪੂਰਾ ਝੋਟੀ ਦਾ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਨਹੀਂ ਪਸ਼ੂ ਤੁਸੀਂ ਛੱਡਣਾ ਕਿਤੇ ਵੀ।
ਨਾ ਇਹ ਨਹੀਂ ਛੱਡਣਾ, ਲੇਵੇ ਲੂਵੇ ਦੀ ਬੜੀ ਸਾਫ, ਪੁੱਠਾ ਬੜਾ ਚੰਗਾ ਲੱਗਾ ਝੋਟੀ।
ਇਹ ਇੱਕ ਸਾਈਡ ਵੀਰੇ ਤਿੰਨ ਆ ਗਏ ਥਣ ਹਨਾ, ਤਾਂ ਪਰਲੀ ਸਾਈਡ ਦੋ ਆ।
ਹਾਂਜੀ ਹਾਂਜੀ।
ਤਾਂ ਕਿੰਨਾ ਟਾਈਮ ਖੜਦੀ ਸੂਚ ਵੀਰੇ?
ਟਾਈਮ ਵੀਰ ਜੀ ਤਿਆਰ ਹੀ ਹੈ, ਪੰਜ ਸੱਤ ਦਿਨ ਲੈ ਜੂਗੀ ਅਜੇ।
ਪੰਜ ਸੱਤ ਦਿਨ।
ਹਾਂਜੀ,
ਵੇਖੋ ਵੀਰੇ, ਨੌ ਵਾਲਾ ਥਣ ਆ ਗਿਆ। ਵੇ ਵੀਰੇ, ਕਿਵੇਂ ਲੇਵੇ ਦੀਆਂ ਢਿੱਲਾਂ ਢੁੱਲਾਂ ਨਾਲ ਦੁੱਧ ਫਿਰ ਚੰਗਾ ਭਰ ਜੂ,
ਬਣੂ ਬੜੀ ਭਾਜੀ, ਪਹਿਲੇ ਸੂਏ ਝੋਟੀ ਜ਼ਿਆਦਾ ਨਹੀਂ ਆਪਾਂ ਆਂਦੇ ਗਿਆਰਾਂ ਬਾਰਾਂ ਕਿਲੋ ਦੁੱਧ ਭਰੂ।
ਚੰਗੀ ਬਣ ਜੂ। ਬਿਲਕੁਲ। ਵੱਧ ਥਣ ਦਾ ਇਹ ਆ ਵੀਰੇ, ਥਣ ਘੱਟ ਨਾ ਹੋਵੇ, ਵੱਧ ਤੇ ਚੱਲ ਓਨਾ ਹੀ ਦੁੱਧ ਭਰੂ ਹਨਾ।
ਹਾਂਜੀ, ਕੱਦ ਵਜਨ ਬੜਾ ਭਾਈ, ਝੋਟੀ ਸ਼ਕੀਨ ਬੜੀ, ਸਿੰਗੀ ਵਿਖਾਈ ਆ ਵੇਖੋ, ਨਿੱਕੀ ਨਿੱਕੀ ਸਿੰਗੀ ਦੀ ਝੋਟੀ ਵੇਖੋ ਭਾਈ।
ਪਤਲੇ ਚੰਮ ਦੀ, ਖੁੱਲੇ ਥਣ ਭਾਂਡੇ ਦੀ ਮਾਲਕ ਆ। ਨਿੱਕਾ ਸਿੰਗ ਲੱਗਿਆ ਵੀਰਿਓ, ਤਾਂ ਚੈੱਕ ਕਰ ਲਓ ਇੱਕ ਵਾਰੀ ਤੋਰਾ।
ਹਾਂਜੀ
ਥਣ ਨੋਕ ਵਾਲਾ ਆ ਗਿਆ।
ਹਾਂਜੀ
ਤਾਂ ਪਲੀ ਜੁੜੀ ਵੀਰੇ, ਪਤਲੇ ਚੰਮ ਦੀ ਆ। ਬਾਕੀ ਢਿੱਲਾਂ ਢੁੱਲਾਂ ਬਹੁਤ ਨੇ ਲੇਵੇ 'ਚ, ਦਿਨ ਹਫਤਾ ਲੈ ਜੂ ਵੀਰੇ,
ਹਾਂਜੀ ਵੀਰ ਜੀ, ਬਣੂ ਬੜੀ ਝੋਟੀ ਹੈ ਜੇ।
ਬਣੂ ਤਾਂ ਵੀਰੇ ਬਹੁਤ ਦੁੱਧ ਵਾਲੀ ਆ ਹਨਾ।
ਹਾਂਜੀ ਹਾਂਜੀ
ਇੱਕ ਤਾਂ ਵੀਰੇ ਹੁੰਦੀ ਆ ਛਾਂਗ ਛੂੰਗ ਲਾਗੇ ਲੱਗੀ, ਇਹਦੇ ਥਣ ਹੀ ਲੱਗਿਆ ਪੂਰਾ ਹਨਾ ਵੀਰੇ, ਪੂਰੇ ਥਣ ਹੀ ਪੰਜ ਲੱਗਿਆ ਵੀਰੇ, ਇੱਕ ਸਾਈਡ ਤਿੰਨ ਲੱਗਿਆ, ਇੱਕ ਸਾਈਡ ਦੋ ਲੱਗਿਆ, ਪੰਜ ਥਣਾਂ ਦੀ ਹਨਾ ਮਾਲਕਾ।
ਹਾਂਜੀ ਹਾਂਜੀ ਹਾਂਜੀ। ਬਾਕੀ ਵੱਡੀ ਝੋਟੀ ਆ, ਪਲੀ ਜੁੜੀ ਰਾਜੀ ਆ, ਸਾਫ ਆ, ਦੋ ਸੌ ਪੀ ਕੇ ਵਾਧਿਆਂ ਦੀ ਭਾਈ ਝੋਟੀ, ਘਰ ਵੱਜੀ ਵੀ ਸੋਹਣੀ ਝੋਟੀ ਲੱਗਦੀ ਹੈ।
ਵੱਡੀ ਝੋਟੀ ਆ ਵੀਰੇ, ਵਾਧੇ ਬੰਦੀ ਵੀਰੇ। ਸਿੰਘ ਤਾਂ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਆ, ਸਿੰਘ ਤਾਂ ਫੇਸ ਬਹੁਤ ਸੋਹਣਾ ਲੱਗਿਆ ਵੀਰੇ।
ਬਹੁਤਾ ਛੋਟਾ ਛੋਟਾ ਸਿੰਗ ਆ ਤੇ ਵੇਖੋ ਕੁਲਜਿੰਦਰ ਜੀ। ਹਾਂਜੀ, ਮੁੱਲ ਤੇ ਵੀਰ ਜੀ ਇਹਦਾ ਲੱਖੋਂ ਬਾਹਰ ਵੀ ਕਰ ਲਈਏ ਤਾਂ ਵੀ ਝੋਟੀ ਵਿਕਦੀ ਆ, ਪਰ ਆਪਾਂ ਅੰਦਰ ਲਈ ਅੰਦਰ ਹੀ ਦੇ ਦੇਣੀ ਜਾਇਜ਼ ਭਾਅ ਨਾਲ।
ਮੁੱਲ ਬਿਲਕੁਲ ਕਿੰਨੇ ਦੀ ਵੀਰੇ?
ਪਚਾਨਵੇਂ ਹਜ਼ਾਰ ਦੀ ਵੀਰ ਜੀ ਝੋਟੀ ਦੇ ਦਈਏ, ਪੂਰੇ ਨੱਬੇ ਦੀ ਦੇ ਦਈਏ।
ਹੋਰ ਕਰਦੇ ਮਾਨ ਤਾਂ ਦੋ ਛੱਡ ਦੇ ਵੀਰੇ, ਅਠਾਸੀ ਦੀ।
ਅਠਾਸੀ ਦੀ ਕੋਈ ਨਹੀਂ ਵੀਰ ਜੀ ਦੇ ਦਾਂਗੇ ਜੇ ਤੁਸੀਂ ਕਹਿ ਦਾ, ਤੇ ਬਾਕੀ ਹੋਰ ਮਾਨ ਕਰ ਦਾਂਗੇ ਵੀਰ ਭਰਾ ਫੋਨ ਲਾਵੇ।
ਵੇਖੋ ਵੀਰਿਓ, ਖੁੱਲੇ ਥਣ ਭਾਂਡੇ ਦੀ ਮਾਲਕਾ, ਦੇਣੇ ਜ਼ਰੂਰ ਬਾਕੀ ਆ, ਵਜਨ ਫੁੱਲ ਆ ਗਿਆ।
ਕੱਦ ਵਜਨ ਵਾਲੀ ਆ।
ਤਾਂ ਰੇਟ ਦੀ ਗੱਲ ਕਰੀਏ ਤਾਂ ਵੀਰੇ ਅਠਾਸੀ ਜੀ, ਉਹ ਵੀਰਾ ਕਹਿੰਦਾ ਮਾਨਤਾਨ ਹੋ ਜੂ, ਫੋਨ ਜ਼ਰੂਰ ਲਾ ਲਿਓ ਜੀ।
ਹਾਂਜੀ
ਪਤਲੇ ਚੰਮ ਦੀ ਆ ਗਈ ਆ, ਝੋਟੀ ਚੰਗੀ ਆ ਵੀਰੇ।
ਹਾਂ ਵੀਰੇ, ਅਗਲੇ ਬੰਨੇ ਆ ਗਈ ਮੈਂ ਗੱਬਣਾ
ਦੂਜੇ ਨੰਬਰ ਤੇ ਮੈਂ ਆ ਗਈ ਭਾਜੀ, ਇਹ ਝੋਟੀ ਦਾ ਸੂਆ ਇਹ ਦੂਜਾ, ਇਹ ਦਿਨ ਦਸ ਕੱਢਦੀ ਆ, ਹਫਤਾ ਜਾਂ ਦਸ ਦਿਨ ਕੱਢਦੀ ਆ ਝੋਟੀ, ਇਹ ਵੀ ਵੱਡੀ ਆ ਪੂਰੀ ਵੇਖ।
ਦੂਜਾ, ਵੱਡੀ ਭਲੀ ਜੁੜੀ ਆ ਗਈ ਹਨਾ।
ਹਾਂਜੀ, ਇਹਨੇ ਪਹਿਲਾਂ ਨੇ ਵੀਰ ਜੀ ਬਾਰਾਂ ਤੇਰਾਂ ਲੀਟਰ ਚਵਾਇਆ ਹੈਗਾ, ਚੌਦਾਂ ਪੰਦਰਾਂ ਕਿਲੋ ਵਾਲੀ ਝੋਟੀ ਆ।
ਠੀਕ ਹੈ ਜੀ, ਚੰਗੇ ਮਾਲਕ ਦੁੱਧ ਦੀ ਬਣੂ ਹਨਾ ਵੀਰੇ, ਖੁੱਲੇ ਥਣ ਭਾਂਡੇ ਦੀ ਮਾਲਕ ਆ, ਚੰਗਾ ਦੁੱਧ ਭਰ ਜੂ।
ਹਾਂਜੀ ਹਾਂਜੀ, ਰਾਜੀ ਝੋਟੀ ਭਾਜੀ ਪੂਰੀ ਪਲੀ।
ਤਾਂ ਵੀਰੇ ਕਿਵੇਂ ਪਤਲਾ ਚੰਮ ਆ ਗਿਆ ਇਹਦਾ ਹਨਾ, ਤਾਂ ਦੁੱਧ ਵੀ ਫਿਰ ਚੰਗਾ ਤੇਰੀ ਗੱਲ ਸੁਣੋ ਭਰ ਜੂ।
ਹਾਂਜੀ,
ਪਰ ਵੀਰੇ ਦਿਨ ਕਿੰਨੇ ਆ ਇਹਦੇ?
ਚੌਦਾਂ ਪੰਦਰਾਂ ਕਿਲੋ ਵਾਲੀ ਮੈਂ ਭਾਜੀ, ਦਿਨ ਸੱਤ ਲਾਏ, ਅੱਠ ਲਾਏ, ਦਸ ਲਾਏ।
ਦੁੱਧ ਚੰਗਾ ਭਰ ਜੂ ਵੀਰੇ। ਫੇਸ ਸਿੰਗ ਤਾਂ ਵੀਰੇ ਵਜਨ ਦੀ ਗੱਲ ਕਰੀਏ ਤਾਂ ਬਾਕੀ ਲੇਵੇ ਦੀ ਗੱਲ ਕਰੀਏ ਤਾਂ ਲੇਵੇ ਤੋਂ ਲੈ ਕੇ ਵੀਰੇ ਸਿਰ ਤਾਈਂ ਬਹੁਤ ਸੋਹਣੀ ਆ, ਵਜਨ ਵੀ ਫੁੱਲ ਆ ਗਿਆ, ਪਤਲਾ ਚੰਮ ਆ ਗਿਆ
ਹਾਂਜੀ, ਕੱਦ ਵਜਨ ਦੀ ਵੱਡੀ ਪੂਰੀ ਭਾਜੀ। ਹਾਂਜੀ, ਬਣੂ ਬੜੀ ਭਾਜੀ, ਇਹ ਚੇਪਾ ਆਉਂਦਿਆ ਚੌਂ ਥਣਾਂ ਦੇ ਉੱਕੋ ਜੇ।
ਬਿਲਕੁਲ। ਤਾਂ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਜੋ ਪਹਿਲੇ ਨੰਬਰ ਤੋਂ ਪਸ਼ੂ ਤੋਂ ਲੈ ਕੇ ਵਿਖਾਉਂਦੇ ਆ, ਤੁਸੀਂ ਇਹ ਕੋਈ ਵੀ ਪਸ਼ੂ ਛੱਡ ਕੇ ਨਹੀਂ ਜਾਂਦੇ, ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਕਿਉਂਕਿ ਰੇਟ ਵੀ ਜਾਇਜ਼ ਆ ਵੀਰ ਦਾ, ਤਾਂ ਕੱਦ ਕੱਦ ਕਾਠ ਵਾਲੇ ਪਸ਼ੂ ਆ
ਬਾਕੀ ਕੋਈ ਵੀਰ ਮੌਕੇ ਤੇ ਆਣ ਕੇ ਝੋਟੀਆਂ ਵੇਖੇ, ਪਿੱਠ ਵੇਖੋ ਲੱਗੀ ਝੋਟੀ ਨੂੰ ਭਾਜੀ, ਲੇਵਾ ਵੇਖ ਲਓ, ਹਜੇ ਭਾਜੀ ਤਿਆਰ ਹੋਣੀ ਆ ਮੈਂ ਇਹ।
ਬਿਲਕੁਲ। ਕਿਆ ਬਾਤ, ਹਜੇ ਤਾਂ ਤਿਆਰ ਹੋਣੀ ਆ, ਪਤਲੇ ਚੰਮ ਦੀ ਵੀਰੇ ਬਿਲਕੁਲ।
ਹਾਂਜੀ, ਥਣਾ ਚ ਨਹੀਂ ਆਈ, ਵੇਖ ਲਓ, ਹਜੇ ਮੈਂ ਸੂਣ ਦਾ ਨਹੀਂ ਪਤਾ ਤੇ
ਤਾਂ ਵੀਰੇ ਇਹਦਾ ਮੁੱਲ
ਵੇਖ ਲਓ ਜਿੱਡੀ ਝੋਟੀ, ਮੁੱਲ ਤੇ ਭਾਵੇਂ ਇੱਕ ਦਸ ਕਰ ਲਈਏ ਤਾਂ ਵੀ ਜਾਇਜ਼ ਆ ਭਾਜੀ।
ਕੋਈ ਸ਼ੱਕ ਨਹੀਂ ਬਿਲਕੁਲ।
ਲੱਖ ਦੀ ਦੇ ਦਈਏ, ਦੋ ਛੱਡੀ ਅਠਾਨਵੇਂ ਦੀ, ਪੂਰੇ ਪਚਾਨਵੇਂ ਹਜ਼ਾਰ ਦੀ ਭਾਈ ਝੋਟੀ ਹਾਂ ਨਾ ਦੇਣੀ ਆ।
ਹੋਰ ਮਾਨਤਨ ਕਰਦੀ ਵੀਰੇ ਅਠਾਨਵੇਂ ਦੀ,
ਬਰੀਕੀਆਂ ਵੇਖ ਲਓ ਝੋਟੀ ਦੀਆਂ, ਪਤਲੀ ਚਮੜੀ ਆ।
ਦੋ ਛੱਡ ਦੇ ਵੀਰੇ, ਤਰਿਆਨਵੇਂ ਦੀ ਕਰ ਦੇ।
ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਦੇਣਾ ਹਾਂ ਨਾ ਹੀ ਤਰਾਨਵੇਂ ਦੀ ਦੇ ਦਾਂਗੇ।
ਤਰਿਆਨਵੇਂ ਦੀ ਇਹ ਹੋ ਗਈ, ਇਹ ਇਹ ਅਠਾਸੀ ਦੀ ਹੋ ਗਈ।
ਹਾਂਜੀ ਵੀਰ ਜੀ, ਜੇ ਕੋਈ ਵੀਰ ਜੋੜਾ ਖੜੂ ਮਾਨ ਤਾਨ ਹੋਰ ਕਰ ਦਾਂਗੇ ਵੀਰ।
ਤਾਂ ਵੇਖੋ ਵੀਰੇ, ਵੀਰੇ ਕਿਵੇਂ ਜੋੜਾ ਚੰਗੇ ਸੋਹਣੇ ਪਸ਼ੂ ਆ ਹਨਾ, ਤਾਂ ਜੋੜੇ ਚ ਮਾਨਤਨ ਖੁੱਲਾ ਕਰ ਦਿਓ,
ਹਾਂਜੀ, ਜੇ ਕੋਈ ਵੀਰ ਜੋੜਾ ਖੜੂ ਮਾਨ ਤਾਨ ਖੁੱਲਾ ਕਰਦਾ, ਸੌ ਕਿਲੋਮੀਟਰ ਤੱਕ ਪਹੁੰਚ ਜੋੜੇ।
ਸੌ ਕਿਲੋਮੀਟਰ ਦੀ ਪਹੁੰਚ ਹੋ ਜੂ ਜੋੜੇ ਪਿੱਛੇ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਆ। ਤੇ ਵੇਖੋ ਵੀਰੇ ਵੱਡੀਆਂ ਕੱਦ ਕਾਠ ਵਾਲੀਆਂ, ਸਿੰਗ ਚੰਗੇ ਲੱਗੇ ਆ, ਤੇ ਫਿਰ ਵੀਰੇ ਚਾਰੂ ਨੇ ਦੁੱਧ ਵੀ ਚਾਰੂ ਨੇ ਭਰਨਾ ਹਨਾ।
ਝਾੜੂ ਬਹੁਤ ਜ਼ਿਆਦਾ ਵੀਰ ਜੀ, ਤੂੜੀ ਵੇਖ ਲਓ ਖਾਈ ਜਾਂਦੀਆਂ ਕਰਮਾਂ ਵਾਲੀਆਂ।
ਬਿਲਕੁਲ ਚਾਰੂ ਆ, ਤਾਂ ਹੀ ਤਾਂ ਵੀਰੇ ਦੁੱਧ ਭਰਨਾ ਇਹਨਾਂ ਖੁੱਲੇ ਥਣ ਭਾਂਡੇ ਦੀਆਂ ਮਾਲਕਾਂ ਬਣਨਾ ਬਿਲਕੁਲ।
ਹਾਂਜੀ, ਸਿੰਘ ਛੋਟੇ ਛੋਟੇ ਵੇਖੋ ਲੱਗੇ ਭਾਜੀ।
ਜੋੜਾ ਹੀ ਵੀਰੇ ਸੌ ਕਿਲੋਮੀਟਰ ਪਹੁੰਚ ਫ੍ਰੀ, ਤਾਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਛੋਟ ਛੱਪਾ ਹੋ ਜੂ ਕੋਈ ਨਾ।
ਹਾਂਜੀ ਹਾਂਜੀ,
ਹਾਂ ਵੀਰੇ ਤੀਜੇ ਨੰਬਰ ਤੇ ਆ ਗਈ ਮੈਂ।
ਇਹ ਵੀਰ ਜੀ ਮੈਂ ਸੂਈ ਆ ਰਾਤ ਦੀ, ਹੁਣੇ ਚੋ ਕੇ ਪਾਸ ਕਰਕੇ ਆਂਦੀ ਆ।
ਆ ਠੀਕ ਹੈ ਜੀ,
ਬੋਲਾ ਕੋ ਛੇ ਕਿਲੋ ਲਾ ਲਾ, ਸੱਤ ਲਾ ਲੇ, ਕੱਟੀ ਮਗਰ ਆ।
ਕੱਟੀ ਹੈਗੀ ਆ ਚੰਗੇ ਸੀਮਨ ਦੀ ਹਨਾ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਦੀ ਆ ਭਾਜੀ ਮੈਂ ਛੋਟਾ ਜਿਹਾ
ਤੋਰ ਵੀਰੇ ਖੋਲਾ ਭਾ, ਛੋਟਾ ਰੇਟ ਆ ਵੀਰੇ। ਤਾਂ ਵੇਖੋ ਵੀਰੇ ਇਹਨਾਂ ਵੀਰਾਂ ਦੀ ਡਿਮਾਂਡ ਹੁੰਦੀ ਆ ਛੋਟੇ ਭਾਅ ਦਾ ਪਸ਼ੂ ਖਰੀਦ ਕਰਨੀ। ਤਾਂ ਲੇਵੇ ਦੀ ਸਫਾਈ, ਤਾਂ ਚਗਾਠਾ ਚਗੂਠਾ ਬੜਾ ਚੌੜਾ ਲੱਗਿਆ ਦੁੱਧ ਵਾਲੀ ਹਨਾ।
ਚਵਾਉਣ ਚੂਣ ਭਾਜੀ ਬਹੁਤ ਇੱਕ ਨੰਬਰ ਮੈਂ
ਮੈਂ ਵੇਖੋ ਵੀਰੇ ਚਗਾਠਾ ਤੇ ਸਿੰਗਲ ਹੱਡੀ ਆ, ਚੈੱਕ ਕਰੋ ਲੇਵੇ ਦੀਆਂ ਸਫਾਈਆਂ, ਲੇਵੇ ਦੀ ਬਹੁਤ ਸਾਫ਼ ਆ।
ਚਵਾ ਭਾਜੀ ਇੱਕ ਨੰਬਰ ਲੱਗਾ ਜੀ। ਹਾਂਜੀ
ਮਗਰ ਵੀ ਵੀਰੇ ਕੱਟੀ ਹੈਗੀ ਆ ਇਹਦੇ।
ਹਾਂਜੀ, ਮੁੱਲ ਵੀ ਜੀ ਸੱਤਰ ਪਝੱਤਰ ਜੋ ਮਰਜ਼ੀ ਕਰੀਏ, ਹਾਂ ਨਾ ਅਠਾਹਠ ਹਜ਼ਾਰ ਦੀ, ਦੋ ਹਜ਼ਾਰ ਦਾ ਮਾਨਤਾਨ ਹੋਰ ਕਰ ਦਈਏ, ਛਿਆਹਠ ਹਜ਼ਾਰ ਦੀ।
ਵੀਰੇ ਮੁੱਲ ਇਹਦਾ ਹਾਂ ਨਾ ਅਠਾਹਠ ਦੀ, ਛਿਆਹਠ ਦੀ, ਇੱਥੇ ਰੱਖ।
ਯੈਸ ਨੋ।
ਵਿਆਹ ਕਿਆ ਬਾਤ ਹੈ ਵੀਰੇ, ਚੈੱਕ ਕਰ ਲਓ, ਰੇਟ ਚੈੱਕ ਕਰ ਲਓ ਪਸ਼ੂ ਦਾ, ਜਾਇਜ਼ ਰੇਟ ਛਿਆਹਠ ਹਜ਼ਾਰ, ਮਗਰ ਕੱਟੀ ਹੈਗੀ ਇਹਦੇ।
ਕੱਦ ਕਾਠ ਵਾਲੀ ਮਈ। ਹਾਂਜੀ,
ਹਾਂ ਵੀਰੇ ਵੈੜ ਗੱਭਣਾ
ਵੈੜ ਭਾਈ ਦੂਜਾ ਸੂਆ, ਦਿਨ ਵੈੜ ਦਸ ਨਹੀਂ ਖੜਦੀ ਹਲੇ।
ਦਿਨ ਦਾ ਖੜਦੀ ਆ, ਤਾਂ ਵੱਡੀ ਵੈੜ ਆ, ਬੰਨਾ ਦਾ ਵੀਰੇ ਫਿਰ ਪਲੀ ਜੁੜੀ ਆ ਹਨਾ, ਫੈਂਟ ਫੂੰਟ ਚੰਗੀ ਆਊ ਇਹਦੀ।
ਹਾਂਜੀ, ਬਣੂ ਬੜੀ ਭਾਜੀ। ਫੈਟ ਚੰਗੀ ਭਾਜੀ, ਗਰਮੀ ਨਹੀਂ ਆਉਣ ਵਾਲਾ।
ਦਿਨ ਦਸ ਪਏ ਨੇ ਹਨਾ।
ਹਾਂਜੀ,
ਵੇਖੋ ਵੀਰੇ, ਪਲੀ ਜੁੜੀ ਬਹੁਤ ਆ, ਦਿਨ ਦਸ ਪਏ ਨੇ ਕਿਉਂਕਿ
ਥੋੜੀ ਡਰਦੀ ਆ ਵੈੜ।
ਬਾਕੀ ਥਣ ਦੀ ਗੱਲ ਕਰੀਏ ਤਾਂ ਬੜਾ ਪਿਆਰਾ ਲੱਗਿਆ ਵੀਰੇ।
ਇਹ ਵੀ ਵੀਰ ਜੀ ਜਾਇਜ਼ ਭਾਅ ਨਾਲ ਵੈੜ ਦੇ ਦਾਂਗੇ।
ਹਾਂਜੀ,
ਹਾਂਜੀ, ਦੇਖ ਲਓ, ਮੁੱਲ ਵੀਰ ਜੀ ਪੰਜਾਹ ਕਰਦੇ, ਪੰਤਾਲੀ ਹਜ਼ਾਰ ਦੀ ਵੈੜ ਦੇ ਦਈਏ।
ਕਿੰਨੇ ਦੀ ਵੀਰੇ ਵੈੜ? ਹਫਤਾ ਬਾਕੀ, ਬਤਾਲੀ ਦੀ, ਤਿੰਨ ਛੱਡੋ।
ਹਾਂਜੀ, ਚਲੋ ਕੋਈ ਨਹੀਂ, ਜੇ ਤੁਸੀਂ ਕਹਿ ਤਾ ਦੇ ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਤਾ ਦੇ।
ਰੇਟ ਤੁਹਾਡਾ ਜਾਇਜ਼ ਆ ਹਨਾ। ਵੱਡੀ ਵੈੜ ਵੀਰਿਓ, ਥਣ ਪਿਆਰਾ ਲੱਗਿਆ, ਸੋਹਣੀ ਸੁਨੱਖੀ ਵੈੜ, ਹਾਂ ਨਾ ਬਤਾਲੀ ਹਜ਼ਾਰ ਦੀ।
ਬਤਾਲੀ ਹਜ਼ਾਰ। ਹਾਂਜੀ,
ਤਾਂ ਵੇਖੋ ਵੀਰੇ, ਰੇਟ ਚੈੱਕ ਕਰ ਲਿਓ ਤੁਸੀਂ, ਵੀਰ ਕੋਲੇ ਚਾਰ ਪੰਜ ਪਸ਼ੂ ਨੇ, ਰੇਟ ਜਮਾਂ ਹੀ ਨੋਰਮਲ ਆ। ਤਾਂ ਪਸ਼ੂ ਹੈ ਵੀ ਵੀਰੇ ਚਾਰੂ, ਚੈੱਕ ਕਰ ਲਓ। ਕਿਆ ਬਾਤ ਹੈ ਜੀ। ਤਾਂ ਫੋਨ ਵੀਰ ਨੂੰ ਜ਼ਰੂਰ ਲਾਇਓ, ਛੋਟ ਛਾਪਾ ਵੀ ਹੋ ਜੂ ਵੀਰਿਓ।
ਤੁਸੀਂ ਖਾਣ ਲੱਗਿਆ ਕਰਮਾਂ ਵਾਲੀਆਂ।
ਤਾਂ ਸੋਹਣੀਆਂ ਝੋਟੀਆਂ ਨੇ, ਰੇਟ ਜਾਇਜ਼ ਆ, ਬਾਕੀ ਮਾਨਤਾਨ ਹੋ ਜੂ। ਕੱਟਾ ਵੀਰੇ ਜਾਨ ਦੀ ਜਾਇਜ਼ ਜੀ ਹਨਾ, ਸੋਲਾਂ ਹਜ਼ਾਰ ਦਾ ਜੀ।
ਕੱਟਾ ਸੋਲਾਂ ਹਜ਼ਾਰ ਦਾ। ਹਾਂ ਨਾ।
ਕਿਆ ਬਾਤ ਹੈ। ਵੇਖੋ ਵੀਰੇ, ਚੰਗੀ ਨਸਲ ਦਾ ਵਾ, ਵੱਡੀ ਮੈਂ ਦਾ ਕੱਟਾ। ਤਾਂ ਜਿੰਨਾ ਵੀਰਾਂ ਦੀ ਡਿਮਾਂਡ ਆ, ਮਹੀਨਾ ਸਾਂਭ ਸਕਦੇ ਆ ਵੱਡੀ ਮੈਂ, ਤਾਂ ਵੀਰ ਨੂੰ ਫੋਨ ਕਰ ਲਿਓ ਵੀਰਿਓ।
ਹਾਂਜੀ,
ਤਾਂ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵੀਰੇ ਵਿਖਾਲੀ ਜਾਵੇ। ਤਾਂ ਐਡਰੈਸ ਵੀਰੇ ਇੱਕ ਵਾਰੀ ਬੋਲੀ ਆਪਦਾ।
ਪਿੰਡ ਰਾਇਆ ਸਾਂਸੀ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਠੀਕ ਹੈ ਜੀ,
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਇਹ ਫੋਨ ਨੰਬਰ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।